ਬੀਤੇ ਦਿਨੀ ਪੁਲਿਸ ਸਟੇਸ਼ਨ ਦਿਨਾਂਗਰ ਦੇ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਵਿਖੇ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਦੇ ਬਾਅਦ ਗੁਰਦਾਸਪੁਰ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ ਅੱਜ ਸਵੇਰੇ ਤੜਕਸਾਰ ਤੋਂ ਹੀ ਪੁਲਿਸ ਵੱਲੋਂ ਇਸ ਸਾਰੇ ਪਿੰਡ ਨੂੰ ਸੀਲ ਕਰ ਦਿੱਤਾ ਗਿਆ ਕਿਸੇ ਨੂੰ ਵੀ ਪਿੰਡ ਤੋਂ ਬਾਹਰ ਆਉਣ ਜਾਂ ਦੀ ਇਜਾਜ਼ਤ ਨਹੀਂ ਦਿੱਤੀ ਗਈ ਪੁਲਿਸ ਵੱਲੋਂ ਲਗਾਤਾਰ ਸ਼ੱਕੀ ਕਰਨ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਮੌਕੇ ਤੇ ਹਾਜ਼ਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਇਸ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਬੀਤੇ ਦਿਨੀ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੋਸਟਮਾਰਟਮ ਰਿਪੋਰਟ ਆਉਣ ਦੇ ਬਾਅਦ ਹੀ ਉਸ ਬਾਰੇ ਕੁਝ ਦੱਸਿਆ ਜਾ ਸਕਦਾ ਹੈ ਕੀ ਘਟਨਾਈ ਪਿੰਡ ਚ ਕੀ ਇਹਦਾ ਕਾਰਨ ਸੀ ਸਮਝਿਓ ਇਹ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾਂ ਨੂੰ ਇਥੇ ਖੇਤਾਂ ਦੇ ਵਿੱਚ ਬੰਦੇ ਭੇਦੇ ਦੋ ਤਿੰਨ ਆਜਾ ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ ਪੁਲਿਸ ਨੂੰ ਨਹੀਂ ਬੁਲਾਣਾ ਚਾਹੁੰਦੇ ਉਹ ਤਾਂ ਕਹਿੰਦੇ ਚਲੋ ਖੁਦ ਮਤੋ ਜੇ ਪਰ ਲੇਕਿਨ ਮੈਂ ਹੱਡਕੁਆਟਰ ਤੇ ਫੋਨ ਕੀਤਾ ਫਿਰ ਪੁਲਿਸ ਆਈ ਉਸ ਤੋਂ ਬਾਅਦ ਪਤਾ ਲੱਗਾ ਪੇ ਤਿੰਨ ਇੱਕ ਬੰਦਾ ਚੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਆਪਣਾ ਮੌਤ ਹੋ ਗਈ ਤੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਾਨਗ ਥਾਣੇ ਵਾਲੇ ਉਹ ਲੈ ਗਏ ਟਰਾਲੀ 'ਚ ਪਾ ਕੇ ਔਰ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਚਿੱਤੇ ਤੇ ਵੀ ਹੋਈ ਹੈ ਕਿਉਂਕਿ ਟੀਕੇ ਲਾਉਂਦੇ ਆ ਗਰਮੀ ਬਹੁਤ ਜ਼ਿਆਦਾ ਹੈ ਪਾਣੀ ਤਾਂ ਨਹੀਂ ਮਿਲਿਆ ਨਹੀਂ ਤੋ। ਓਕੇ ਹਾਂਜੀ ਪੂਰੇ। ਕਦੋਂ ਦੇ ਬੰਦੇ ਮਾਰੇ ਲੱਗਦੇ ਆ? ਕਰ ਦੇ। ਕਦੋਂ ਦੇ ਲੱਗਦੇ ਕਿੰਨੇ ਦਿਨਾਂ ਮਾਰੇ ਨੂੰ? ਇਹਨਾਂ ਨਹੀਂ ਪਤਾ ਜੀ। ਉਹ ਹੀ ਖੇਤਾਂ ਦੇ ਜਲਚਾਰੀਆਂ ਜੂੜੀਆਂ ਦੇ ਸੀ ਨਹੀਂ ਜੇ ਸਾਨੂੰ ਪਤਾ ਲੱਗਾ ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ। ਅੱਜ ਪੁਲਿਸ ਆਈ ਪਿੰਡ ਚ। ਅੱਜ ਆਈ ਪੁਲਿਸ। ਕੀ ਕਰਦੀ ਪੁਲਿਸ? ਉਹ ਉਹਨਾਂ ਦਾ ਦਰਬੰਦੀ ਕੀਤੀ ਐ ਸਾਰੇ ਪਿੰਡ ਦੀ ਤਲਾਸ਼ੀ ਲਈ ਐ। ਹੂੰ। ਤੇ ਹੁਣ ਮੈਨੂੰ ਇਹਨਾਂ ਨਹੀਂ ਪਤਾ ਵੀ ਕਿੰਨੇ ਕੋਣਾ ਕਿਸਾਨਦਾਰ ਕੀਤੇ ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮਰਦਮ ਉਹ ਸਭ ਪੱਜ ਬੁੱਝ ਗਏ। ਹੂੰ ਹੂੰ। ਚਟਾ ਵੇਖਦਾ ਸ਼ਰੀਆਮ ਸ਼ਰੀਆਮ ਵੇਖਦਾ ਜੀ ਹਮ ਠੀਕ ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ ਹਮ ਉਹਨਾਂ ਮੈਨੂੰ ਨੰਬਰ ਵੀ ਦਿੱਤਾ ਹਮ ਹੁਣ ਅਸੀਂ ਇਸ ਕਰਕੇ ਪਿੱਛੇ ਹਟ ਗਏ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਹੈ ਉਹ ਉਹਨਾਂ ਦੀ ਮਿਲੀਪੁਗਤ ਹੋ ਜਾਂਦੀ ਆ ਤੇ ਅਸੀਂ ਬੁਰੇ ਪੰਜਾਂ ਨੇ ਹਰ ਹਰ ਬੰਦੇ ਤੋਂ ਬੁਰੇ ਪੰਜਾਂ ਨੇ ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ ਹਮ ਇਸ ਕਰਕੇ ਅਸੀਂ ਪਿੱਛੇ ਹਟ ਗਏ ਹੁਣ ਅਸੀਂ ਨਹੀਂ ਜਾਣੇ ਤੇ ਨਾਇਬ ਸਾਹਿਬ ਨੂੰ ਕੁਝ ਕੀ ਜਾ ਕੇ ਨੇ ਆ ਠੀਕ ਹੈ ਇਹ ਚੇਤੇ ਆਸੀ သိ ਚਾਹਨੇ ਆ ਕਿ ਚਲੋ ਨੌਜਵਾਨੀ ਜਿਹੜੀ ਗਲੇ ਕਰਦੀ ਹੈ ਹਰ ਘਰ ਦੇ ਇੱਕ ਇੱਕ ਦੋ ਦੋ ਜਿਹੜਾ ਕਿ ਲਟਕਾਇਆ ਉਹ ਚਿੱਤੇ ਗਰਸ ਤਾ ਨਾ ਮਿਲੀਆਂ ਉਹ ਤਿੰਨ ਅਲੱਗ ਅਲੱਗ ਜਗ੍ਹਾ ਤੋਂ ਮਿਲੀਆਂ ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਆ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਆ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਆਂ ਔਰ ਕੱਲ ਵੀ ਅਸੀਂ ਬਾਰਡਰ ਵਾਲੇ ਪਾਸਾ ਕਵਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ ਅੱਜ ਵੀ ਹੈੱਡਕ quarter ਦੀ ਫੋਰਸ ਸਾਡੇ ਐਸਓਜੀ ਕਮਾਂਡੋਜ਼ ਔਰ ਸਬਡਿਵੀਜ਼ਨ ਦੀ ਨਗਰਦੀ ਫੋਰਸ ਸਾਰਿਆਂ ਦਲਕੇ ਤੋਂ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸੰਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਕੋਚੀ ਗਿਚ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਅਸੀਂ ਲੈ ਗਏ ਸਰ ਜੇ ਤਿੰਨ ਬੰਦੇ ਮਿਲਿਆਂ ਦੀ ਕੋਈ ਪਛਾਣ ਹੋ ਸਕੀ ਆ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ ਉਹਨਾਂ ਦੀ ਪਛਾਣ ਜਦੋਂ ਹੋ ਜੇਗੀ ਅਸੀਂ ਉਹਨਾਂ ਦੇ ਵਾਸਤੇ ਸ਼ਰੋਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ ਤੇ ਕਿਹਨੇ ਲੱਗ ਸਰ ਕਿਹੜੇ ਪਿੰਡੋਂ ਮਿਲਿਆ ਨੇ ਕਿਸੇ ਕਿਸੇ ਦੇ ਲੱਗੇ ਅਜੇ ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ ਪਰ ਜਿਹੜੀਆਂ 2 ਲਾਸ਼ਾਂ ਉਹ ਡੀਡਾਸਾਂਸੀਆਂ ਤੇ ਲਾਗੂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਨੀਨानगर ਵਾਲੇ ਪਾਸੇ ਆਨੰਦਪੁਰ ਦੇ ਸਾਹਮਣੇ ਜਿਹੜਾ ਪੱਠਾ ਆ ਉਹ ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਪੱਠੇ ਤੇ ਲੱਗੂ ਜਿਹੜੀ ਮਿਲਿਆ ਉਹਦੀ ਏਜ ਕਰੀਬ 35 ਸਾਲ ਹੈ ਤੇ ਇੱਥੇ ਜਿਹੜੀ ਜਿਹੜੀਆਂ ਲਾਸ਼ ਮਿਲੀਆਂ ਦੋ ਉਹਦੇ ਵੀ ਏਜ ਕਰੀਬ ਕਰੀਬ 30 35 ਸਾਲ ਦੀ ਹੈ ਇਲਾਕੇ ਨੂੰ ਸੀਲ ਕੀਤਾ ਗਿਆ ਜੀ ਹਾਂਜੀ ਪੂਰੇ ਇਲਾਕੇ ਨੂੰ ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਰਟਰ ਡੀਐ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕਾਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ ਜਿਸ ਦਾ ਤੋਂ ਆਪੇ ਘਾਈ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੇਖਿਆ ਜਾ ਰਿਹਾ ਜਿਸ ਦਾ ਤੋਂ ਆਪੇ ਘਾਈ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੇਖੋ ਜੀ ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਦੇ ਵਾਸਤੇ ਕਾਰਨ ਇਹ ਆ ਵੀ ਸਾਨੂੰ ਇਹ ਆ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤੇ ਉਹ ਸਾਡੇ ਅੜਿੱਕੇ ਆ ਜਾਊਗਾ ਜੀ ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰਨਾ ਕੋਈ ਕੋਈ ਬਰੰਦਗੀ ਵਗੈਰਾ ਹੋਈ ਸਰ ਕੋਈ ਨਹੀਂ ਆਏ ਇਸ ਆਪਰੇਸ਼ਨ ਦੇ ਵਿੱਚ ਬਰੰਦਗੀ ਪਰਪਸ ਨਹੀਂ ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਕੁਝ ਕੁ ਇਸ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ ਜਿਸ ਨੇ ਖੁਦ ਕਿਹਾ ਕਿ ਗੜ ਹੈਗਾ ਇਹ ਨਸ਼ੇ ਦਾ ਠੀਕ ਹੈ ਨਾ ਇਸ ਤੋਂ ਪਹਿਲਾਂ ਵੀ ਕੁਛ ਚਾਹੀ ਹੋ ਗਿਆ ਫਿਰ ਇਹ ਲਗੇਰੇ ਬੰਦੇ ਮਰੇ ਨੇ ਜਲੇ ਲਗੇ ਲਾਸ਼ਾਂ ਮਿਲੀਆਂ ਨੇ ਲੱਗਦਾ ਵੀ ਨਸ਼ਾ ਹੋ ਸਕਦਾ ਕਿਦੋਂ ਹੋ ਸਕਦਾ ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਉਹ ਡਾਕਟਰ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸ਼ਾਨਦਾਰ ਸੀ ਇਹ ਤਾਂ ਵਾਪਰੇ ਹੋਇਆ ਜੀ ਸੀਲ ਅੱਜ ਕੀਤਾ ਜਾ ਰਿਹਾ ਹੈ ਸੀਲ ਅੱਜ ਕੀਤਾ ਜਾ ਰਿਹਾ ਨਹੀਂ ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ ਤੁਹਾਡੀ ਨੋਲੇਜ ਨਹੀਂ ਹੋਵੇਗਾ ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ ਸਾਡੀ ਫੋਰਸ ਆਈ ਸੀਗੇ ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ ਅੱਜ ਵੀ